ਜਾਵਾਂਗੇ ਬਾਈ, ਰੋਕ ਲੈਣ, ਸਿੱਟ ਲੈਣ, ਪਰਚੇ ਪਾ ਲੈਣ, ਮਾਰ ਦੇਣ, ਪਰ ਪਹੁੰਚਾਂਗੇ। ਪਾ ਦੇਣ ਅਰੈਸਟ ਪਾ ਦੇਣ, ਹੁਣ ਕੀ ਕਰੀਏ, ਹੱਲ ਹੀ ਨਹੀਂ ਹੈਗਾ, ਜਦੋਂ ਜਾਣਾ ਤਾਂ ਹੈਗਾ ਹੀ ਆ। ਫੁੱਲ ਜ਼ਬਰ ਤੇ ਉਤਰਿਆ ਹੋਇਆ ਬਾਈ, ਫੁੱਲ ਜ਼ਬਰ ਤੇ ਉਤਰਿਆ ਹੋਇਆ, ਲੋਕਾਂ ਨਾਲ ਫੁੱਲ ਧੱਕਾ ਹੋ ਰਿਹਾ। ਦੋ ਬੰਦੇ ਆ ਗਏ ਗੱਡੀ 'ਚ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ, ਕੋਈ ਝੰਡਾ ਝੁੰਡਾ ਨਹੀਂ ਲਾਇਆ ਸੀ।
ਮਸਤੂਆਣਾ ਸਾਹਿਬ ਤੋਂ ਲੈ ਕੇ ਸੰਗਰੂਰ ਤੱਕ ਆਵੇਂ ਨਾਕੇ ਨੇ ਬਾਈ।
ਨਹੀਂ ਤਾਂ ਬਾਈ ਰੋਕਦੇ ਆ ਹਰੇਕ ਨੂੰ, ਕੋਈ ਬੰਦਾ ਆ ਹੀ ਨਹੀਂ ਸਕਦਾ ਹੈਗਾ। ਚਾਰ ਬੰਦੇ ਇਕੱਠੇ ਆ ਨਹੀਂ ਸਕਦੇ ਗੱਡੀ 'ਚ, ਕਹਿੰਦੇ ਧਰਨੇ ਤੇ ਚੱਲਿਆ, ਚੱਕੋ ਇਹਨਾਂ ਨੂੰ ਅੰਦਰ ਸੱਟੋ।
ਮੇਰੀ ਸਰਕਾਰ ਦੇ ਵਿੱਚ ਧਰਨੇ ਮੁਜ਼ਾਹਰੇ ਨਹੀਂ ਲੱਗਣਗੇ ਜੇ ਕੋਈ ਆਪਣੀ ਪ੍ਰੋਬਲਮ
ਬਈ ਇਸ ਤਰੀਕੇ ਨਾਲ ਇਹ ਕਹਿ ਰਿਹਾ ਸੀ ਉਹ ਵੀ ਨਹੀਂ ਲੱਗਣਗੇ, ਵੀ ਲੱਗਣ ਹੀ ਨਹੀਂ ਦੇਣੇ, ਕਿ ਬੰਦਿਆਂ ਨੂੰ ਆਉਣ ਹੀ ਨਹੀਂ ਦੇਣਾ, ਚੱਕ ਚੱਕ ਅੰਦਰ ਮਾਰਨਾ, ਧਰਨੇ ਲਾ ਕਿਵੇਂ ਲੈਣਗੇ।
ਵੀ ਆਉਣ ਹੀ ਨਹੀਂ ਦੇਣਾ।
ਹਰ ਇੱਕ ਬੱਸਾਂ ਦੀ ਚੈਕਿੰਗ ਕਰ ਰਹੇ ਨੇ, ਹੁਣ ਬੱਸਾਂ 'ਚੋਂ ਆਇਆ ਅਸੀਂ।
ਚੈਕਿੰਗ ਹੋ ਰਹੀ ਹੈ।
ਹਾਂ, ਹਰ ਇੱਕ ਖੜਾ ਕੇ ਵੀ ਕੋਈ ਝੰਡੇ ਵਾਲਾ ਤਾਂ ਨਹੀਂ ਹੈਗਾ, ਧਰਨੇ ਵਾਲਾ ਤਾਂ ਨਹੀਂ ਹੈਗਾ।
ਡਰ ਹੀ ਆ ਸਰਕਾਰ ਨੂੰ, ਬੰਦੇ ਪਹੁੰਚਣੇ ਨਾ ਇੱਥੇ, ਬਾਕੀ ਇਹਨੂੰ ਆਉਣ ਨਹੀਂ ਦੇਣਾ, ਨਜ਼ਰਬੰਦ ਕਰ ਦੋ।
ਸੋ ਦੋਸਤੋ, ਸੰਗਰੂਰ ਦੇ ਵਿੱਚ ਖੜਾਂਗੇ। ਸੰਗਰੂਰ ਦੇ ਵਿੱਚ 3 ਤਰੀਕ ਦੀ ਕਾਲ ਦਿੱਤੀ ਗਈ ਸੀਗੀ BhanaSidhu ਦੇ ਹੱਕ ਦੇ ਵਿੱਚ ਇੱਥੇ ਮੁਜ਼ਾਹਰਾ ਕੀਤਾ ਜਾਣਾ ਸੀਗਾ। ਸ਼ਾਂਤਮਈ ਜਿਹੜਾ ਉਹਦੇ ਮੁਜ਼ਾਹਰਾ ਦਾ ਇੱਕ ਅਪੀਲ ਕੀਤੀ ਗਈ ਸੀਗੀ, ਪਰ ਇਹ ਸੰਗਰੂਰ ਦਾ ਮਾਹੌਲ ਦੇਖ ਲਓ, ਸੜਕਾਂ ਦੇਖ ਲਓ, ਬਿਲਕੁਲ ਖਾਲੀ ਹੋਈਆਂ ਪਈਆਂ ਨੇਗੀਆਂ, ਪੱਤਾ ਵੀ ਨਹੀਂ ਫਰਕ ਰਿਹਾ। ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਇੰਨਾ ਜ਼ਿਆਦਾ ਖੌਫ ਹੋ ਚੁੱਕਿਆ ਹੈਗਾ ਸਰਕਾਰ ਨੂੰ ਜਾਂ ਫਿਰ ਇੰਨਾ ਜ਼ਿਆਦਾ ਡਰ ਹੋ ਚੁੱਕਿਆ ਹੈਗਾ। ਤੇ ਸਾਡੇ ਨਾਲ ਕੁਝ ਕੁ ਨੌਜਵਾਨ ਮਿਲੇ ਨੇਗੇ। ਬਾਈ, ਕਿੱਥੋਂ ਆਏ ਹੋਗੇ?
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ ਆਏ ਹੋਗੇ।
ਹਾਂਜੀ।
ਬਈ ਮੈਂ ਦੇਖ ਰਿਹਾ ਹੈਗਾ ਯਾਰ, ਉਹ ਤਾਂ ਐਂਟਰੀ ਵੀ ਨਹੀਂ ਹੈਗੀ। ਸੰਗਰੂਰ ਦੀਆਂ ਸਾਰੀਆਂ ਐਂਟਰੀਆਂ ਜਮਾਂ ਹੀ ਬੈਨ ਕਰੀਆਂ ਪਈਆਂ ਨੇ, ਬਲੌਕ ਕਰੀਆਂ ਪਈਆਂ ਨੇ, ਇੰਨੀ ਜ਼ਿਆਦਾ ਫੋਰਸ ਲੱਗੀ ਪਿਆ। ਤੁਸੀਂ ਕਿਵੇਂ ਆ ਗਏ ਫਿਰ?
ਬੱਸ 'ਤੇ ਆ ਗਏ, ਬੱਸ।
ਬੱਸ ਤੇ ਆ ਗਏ?
ਹਾਂਜੀ।
ਬਈ ਕੀ ਲੱਗਦਾ ਇਹ ਰੋਕ ਕਿਉਂ ਰਹੇ ਨੇਗੇ, ਲੋਕਾਂ ਨੂੰ ਆਉਣ ਕਿਉਂ ਨਹੀਂ ਦਿੱਤਾ ਜਾ ਰਿਹਾ?
ਬਾਈ ਬੋਲੇ ਬੋਲੇ ਨਾ ਕੋਈ, ਬਾਈ ਬੋਲੇ ਨਾ ਕੋਈ, ਸੱਚ ਦੀ ਆਵਾਜ਼ ਕੋਈ ਬੁਲੰਦ ਨਾ ਕਰੇ।
ਹਾਂ
ਇੱਥੇ ਬੰਦੇ ਪਹੁੰਚਣ ਨਾ ਸਪੋਰਟ 'ਚ, ਜੇ ਪਹੁੰਚਣਗੇ ਇਕੱਠ ਹੋਊਗਾ ਤਾਂ ਇਹਨਾਂ ਨੂੰ ਰਿਹਾਈ ਕਰਨੀ ਪੈਣੀ ਹੈ, ਕੋਈ ਬੰਦਾ ਪਹੁੰਚੇ ਨਾ। ਪਰ ਰੋਕਿਆ ਜਾ ਰਿਹਾ ਬਾਈ, ਮੀਡੀਆ ਤੱਕ ਨੂੰ ਰੋਕਿਆ ਜਾ ਰਿਹਾ।
ਹਾਂ
ਆਪਣਾ ਰਤਨਦੀਪ ਧਾਲੀਵਾਲ ਮੁੰਡਾ ਰੋਕ ਲਿਆ, ਉਹਨੂੰ ਡਿਟੇਨ ਕਰ ਲਿਆ ਵਾ, ਤੇ ਮੀਡੀਆ ਤੱਕ ਰੋਕਿਆ ਜਾ ਰਿਹਾ।
ਹਾਂ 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 ਹਾਂ
ਕੋਈ ਆਮ ਬੰਦਾ ਤਾਂ ਆਮ ਬੰਦਾ ਬਈ, ਆ ਮੀਡੀਆ ਨਹੀਂ ਪਹੁੰਚ ਸਕਦਾ, ਆਮ ਬੰਦਾ ਕਿਵੇਂ ਪਹੁੰਚ ਜੂ? ਤੁਸੀਂ ਦੇਖ ਲਓ ਤੁਹਾਡੇ ਸਾਹਮਣੇ
ਬਿਲਕੁਲ, ਅਸੀਂ ਦੱਸ ਦਈਏ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਵੀ ਰੋਕ ਦਿੱਤਾ ਗਿਆ। ਅਸੀਂ ਧੂਰੀ ਤੋਂ ਸੰਗਰੂਰ ਰੋਡ ਦੇ ਉੱਤੇ ਦੀ ਆਏ ਹਾਂ ਕਿ ਸਾਨੂੰ ਵੀ ਉੱਥੇ ਰੋਕ ਕੇ ਸਾਡੀ ਵੀਡੀਓ ਬਣਾਈ ਗਈ ਸਪੈਸ਼ਲ। ਸਾਨੂੰ ਕਹਿ ਦਿੱਤਾ ਗਿਆ ਵੀ ਇਹ ਰੋਡ ਤੋਂ ਤੁਹਾਨੂੰ ਜਾਣਾ ਅਲਾਊ ਨਹੀਂ ਹੈਗਾ। ਮੀਡੀਆ ਨੂੰ ਵੀ ਬਾਈ ਰੋਕਤਾ। ਤੁਹਾਨੂੰ ਕੀ ਲੱਗਦਾ ਬਾਈ, ਆਮ ਇਨਸਾਨ ਜਿਹੜੇ ਕਹਿੰਦੇ ਸੀਗੇ ਵੀ ਸਾਡੀ ਹੈ ਬਾਈ
ਹਰ ਇੱਕ ਬੱਸਾਂ ਦੀ ਚੈਕਿੰਗ ਕਰ ਰਹੇ ਨੇ ਬਾਈ, ਹਰ ਇੱਕ ਬੱਸਾਂ ਦੀ ਚੈਕਿੰਗ ਕਰ ਰਹੇ ਨੇ, ਹੁਣ ਬੱਸਾਂ 'ਚੋਂ ਆਇਆ ਅਸੀਂ।
ਚੈਕਿੰਗ ਹੋ ਰਹੀ ਆ?
ਹਾਂ, ਹਰ ਇੱਕ ਖੜਾ ਕੇ ਵੀ ਕੋਈ ਝੰਡੇ ਵਾਲਾ ਤਾਂ ਨਹੀਂ ਹੈਗਾ, ਧਰਨੇ ਵਾਲਾ ਤਾਂ ਨਹੀਂ ਹੈਗਾ, ਉਹ ਉੱਥੋਂ ਵਾਪਸ ਭੇਜ ਰਹੇ
ਹਾਂ
ਬਾਈ ਆਏ ਆ, ਰਸਤੇ 'ਚ ਟਰਾਲੀਆਂ ਰੋਕ ਰੱਖੀਆਂ, ਰਾੜਾ ਸਾਹਿਬ ਨਹਿਰ ਤੇ ਟਰਾਲੀਆਂ ਰੁਕੀਆਂ ਹੋਈਆਂ ਨੇ ਬਾਈ,
ਨੇਗੇ।
ਹਾਂ
ਨਾਕਾ ਲੱਗਿਆ ਹੋਇਆ। ਤਾਂ ਜਿਵੇਂ ਆਪਾਂ ਦੋ ਬੰਦੇ ਆ ਗਏ ਗੱਡੀ 'ਚ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ, ਕੋਈ
ਹਾਂ
ਮਸਤੂਆਣਾ ਸਾਹਿਬ ਤੋਂ ਲੈ ਕੇ ਸੰਗਰੂਰ ਤੱਕ ਤਿੰਨ ਥਾਵੇਂ ਨਾਕੇ ਨੇ ਬਾਈ।
ਝੰਡਾ ਝੁੰਡਾ ਨਹੀਂ ਲਾਇਆ ਸੀ। ਨਹੀਂ ਤਾਂ ਬਾਈ ਰੋਕਦੇ ਆ ਹਰੇਕ ਨੂੰ, ਕੋਈ ਬੰਦਾ ਆ ਹੀ ਨਹੀਂ ਸਕਦਾ ਹੈਗਾ। ਚਾਰ ਬੰਦੇ ਇਕੱਠੇ ਆ ਨਹੀਂ ਸਕਦੇ ਗੱਡੀ 'ਚ, ਕਹਿੰਦੇ ਧਰਨੇ ਤੇ ਚੱਲਿਆ, ਚੱਕੋ ਇਹਨਾਂ ਨੂੰ ਅੰਦਰ ਸੱਟੋ।
ਬਾਈ ਰੁਲਦੂ ਸਿੰਘ ਮਾਨਸਾ ਸੀਨੀਅਰ ਆਗੂ ਨੇਗੇ ਕਿਸਾਨਾਂ ਦੇ, ਉਹਨਾਂ ਨੂੰ ਵੀ ਰੋਕਤਾ, ਨਾਮ ਬੰਦ ਕਰਤਾ।
ਉਹਨਾਂ ਨੂੰ ਵੀ ਰੋਕ ਲਿਆ ਤਾ, ਹਾਂਜੀ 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 ਹਾਂਜੀ, ਉਹਨਾਂ ਨੂੰ ਵੀ ਬੰਦ ਕੀਤਾ।
ਸੁੱਖ ਜਗਰਾਉਂ ਨੂੰ ਵੀ ਨਾਮ ਬੰਦ ਕਰਤਾ ਤੇ ਜਿਹੜਾ ਆਪਣਾ ਪਰਮਿੰਦਰ ਝੋਟਾ, ਉਹਨੂੰ ਵੀ ਨਾਮ ਬੰਦ ਕਰਤਾ। ਤੁਹਾਨੂੰ ਕੀ ਲੱਗਦਾ ਮਨਸ਼ਾ ਕੀ ਹੋ ਸਕਦੀ ਹੈ? ਡਰ ਹੈਗਾ ਇਹ ਦਿਲਾਂ ਦੇ ਵਿੱਚ ਜਾਂ ਕੋਈ ਹੋਰ ਗੱਲ ਹੈ?
ਡਰ ਹੀ ਆ ਬਾਈ ਸਰਕਾਰ ਨੂੰ, ਡਰ ਹੀ ਆ ਸਰਕਾਰ ਨੂੰ, ਬੰਦੇ ਪਹੁੰਚਣੇ ਨਾ ਇੱਥੇ, ਬਾਕੀ ਇਹਨੂੰ ਆਉਣ ਨਹੀਂ ਦੇਣਾ, ਨਜ਼ਰਬੰਦ ਕਰ ਦੋ, ਡਿਟੇਨ ਕਰ ਦੋ, ਚੱਕ ਚੱਕ ਇਹ ਬਾਈ ਜ਼ੁਲਮ ਕਰ ਰਹੇ ਆ।
ਡਰ ਹੀ ਆ ਬਾਈ। ਹੋਰ।
ਜੋ ਪਹਿਲਾਂ ਸਰਕਾਰਾਂ ਨੇ ਜ਼ੁਲਮ ਕੀਤਾ, ਜੋ ਹੁਣ ਤੱਕ ਸਾਡੇ ਜ਼ੁਲਮ ਝੱਲਦੀ ਆਈ ਆ ਕੌਮ, ਉਹੀ ਜ਼ੁਲਮ ਇਹ ਕਰ ਰਹੇ ਆ।
ਹਾਂ
ਤੇ ਭਗਵੰਤ ਮਾਨ ਉਹ ਦਿਖਾ ਰਿਹਾ ਵਾ, ਉਹ ਕਹਿ ਲਾ ਵੀ ਫੁੱਲ ਜ਼ਬਰ ਤੇ ਉਤਰਿਆ ਹੋਇਆ ਬਾਈ, ਫੁੱਲ ਜ਼ਬਰ ਤੇ ਉਤਰਿਆ ਹੋਇਆ, ਲੋਕਾਂ ਨਾਲ ਫੁੱਲ ਧੱਕਾ ਹੋ ਰਿਹਾ, ਫੁੱਲ ਧੱਕਾ ਹੋ ਰਿਹਾ
ਫੁੱਲ ਧੱਕਾ ਹੋ ਰਿਹਾ ਬਾਈ। ਜਿਵੇਂ ਨਾ ਭਗਵੰਤ ਮਾਨ ਦੇ ਵੱਲੋਂ ਇੱਕ ਗੱਲ ਕਹੀ ਗਈ ਸੀਗੀ, ਕਹਿੰਦੇ ਵੀ ਮੇਰੀ ਸਰਕਾਰ ਦੇ ਵਿੱਚ ਧਰਨੇ ਮੁਜ਼ਾਹਰੇ ਨਹੀਂ ਲੱਗਣਗੇ, ਜੇ ਕੋਈ ਆਪਣੀ ਪ੍ਰੋਬਲਮ
ਬਾਈ। ਇਸ ਤਰੀਕੇ ਨਾਲ ਇਹ ਕਹਿ ਰਿਹਾ ਸੀ ਉਹ ਵੀ ਨਹੀਂ ਲੱਗਣਗੇ, ਵੀ ਲੱਗਣ ਹੀ ਨਹੀਂ ਦੇਣੇ, ਕਿ ਬੰਦਿਆਂ ਨੂੰ ਆਉਣ ਹੀ ਨਹੀਂ ਦੇਣਾ, ਚੱਕ ਚੱਕ ਅੰਦਰ ਮਾਰਨਾ, ਧਰਨੇ ਲਾ ਕਿਵੇਂ
ਵੀ ਆਉਣ ਹੀ ਨਹੀਂ ਦੇਣਾ।
ਬਾਈ ਉਹ ਸੱਚਾ ਬੰਦਾ ਨਾ ਤਾਂ ਨਹੀਂ ਆਉਂਦੇ ਰੇ, ਸੱਚਾ ਬੰਦਾ ਹੈਗਾ ਉਹ, ਤਾਂ ਨਹੀਂ ਆਉਂਦੇ ਰੇ ਵੀ ਜੇ ਨਾਲ ਰਲ ਕੇ ਫਿਰ ਉਹ ਹੋ ਜਾਊਗਾ, ਭਾਰੂ ਪੈ ਜਾਊਗਾ।
ਲੈਣਗੇ, ਉਹ ਇਸ ਤਰੀਕੇ ਨਾਲ ਇਹ ਕਹਿ ਰਿਹਾ ਸੀ ਬਾਈ। ਭਗਵੰਤ ਮਾਨ ਸੀਐਮ ਸਾਹਿਬ ਦੀਆਂ ਗੱਲਾਂ ਜਿਹੜੀਆਂ ਨੇ ਨਾ,
ਉਹਨਾਂ ਨੂੰ ਡਰ ਆ ਨਾ ਇਹ ਚੀਜ਼ ਦਾ, ਡਰ
ਹਾਂ
ਉਹ ਗੱਲਾਂ ਵੀਰੇ ਸੁਣ ਕੇ ਆਉਂਦਾ ਹਾਸਾ ਹੁਣ ਦੇ ਟਾਈਮ 'ਚ।
ਮਾਰਦਾ।
ਉਹਨਾਂ ਦੀਆਂ ਸਪੀਚਾਂ ਕੀ ਸੀ ਤੇ ਕਰ ਲੋਕਾਂ ਨਾਲ ਉਹ ਕੀ ਰਹੇ ਨੇ
ਬਾਈ, ਹੁਣ ਤੁਸੀਂ ਕੋਠੀ ਵੱਲ ਨੂੰ ਜਾ ਰਹੇ ਹੋਗੇ, ਭਗਵੰਤ ਮਾਨ ਦੀ ਕੋਠੀ, ਸੀਐਮ ਭਗਵੰਤ ਮਾਨ ਦੀ ਕੋਠੀ ਸਾਹਮਣੇ ਹੀ ਆ ਗਈ।
ਜੀ।
ਉੱਥੇ ਤਾਂ ਫਿਰ ਉਹਨਾਂ ਨੇ ਪੁਲਿਸ ਫੋਰਸ ਬਹੁਤ ਜ਼ਿਆਦਾ ਲਈ ਆ, ਬੱਸ ਲਈ, ਜਿਹੜਾ ਵੀ ਬੰਦਾ ਆਉਂਦਾ ਹੈਗਾ ਧਰਨੇ ਵਾਲਾ ਉਹਨੂੰ ਨਾਲ ਦੀ ਨਾਲ ਅਰੈਸਟ ਪਾਈ ਜਾ ਰਹੇ ਨੇਗੇ।
ਜਾਣ ਹੀ ਦਿੰਦੇ ਬਾਈ, ਜਾਣ ਹੀ ਦਿੰਦੇ।
ਬਾਈ ਪਾ ਦੇਣ ਅਰੈਸਟ, ਪਾ ਦੇਣ, ਹੁਣ ਕੀ ਕਰੀਏ, ਹੱਲ ਹੀ ਨਹੀਂ ਹੈਗਾ ਜਦੋਂ ਜਾਣਾ ਤਾਂ ਹੈਗਾ ਹੀ ਆ।
ਹਾਂ
ਖੜੇ ਤਾਂ ਹੈਗੇ ਆ ਭਾਨੇ ਨਾਲ, ਪਹਿਲੇ ਦਿਨ ਤੋਂ ਖੜੇ ਆ ਬਈ, ਅੱਜ ਵੀ ਖੜੇ ਆ। ਭਾਨਾ ਸਾਡਾ ਦੋਸਤ ਵੀ ਆ, ਭਾਨਾ ਪੰਜਾਬ ਦਾ ਪੁੱਤ ਵੀ ਆ, ਭਾਨਾ ਪੰਜਾਬ ਆ ਬਈ। ਉਹ ਪੰਜਾਬ ਲਈ ਬੋਲਿਆ, ਲੋਕਾਂ ਲਈ ਬੋਲਿਆ, ਪਹਿਲੇ ਦਿਨ ਤੋਂ ਲੋਕਾਂ ਲਈ ਬੋਲਿਆ।
ਹਾਂ ਹਾਂ
ਤੇ ਜੇ ਉਹ ਬੰਦੇ ਲਈ ਅਸੀਂ ਨਹੀਂ ਖੜਾਂਗੇ ਤਾਂ ਬਈ ਕੌਣ ਖੜੂਗਾ?
ਬਿਲਕੁਲ
ਪੰਜਾਬ ਦੇ ਪੁੱਤ ਨਹੀਂ ਖੜਨਗੇ, ਨੌਜਵਾਨੀ ਨਹੀਂ ਖੜੂ ਤਾਂ ਖੜੂ ਕੌਣ? ਤੇ ਜਾਵਾਂਗੇ ਬਈ, ਰੋਕ ਲੈਣ, ਸਿੱਟ ਲੈਣ, ਪਰਚੇ ਪਾ ਲੈਣ, ਮਾਰ ਦੇਣ, ਪਰ ਪਹੁੰਚਾਂਗੇ,
ਪਹੁੰਚੋਗੇ ਬਾਈ?
ਬਾਈ ਅਸੀਂ ਤਾਂ ਸਾਰੇ ਯਾਰ ਭਾਨੇ ਸਿੱਧੂ ਨਾਲ ਦਿਆਂਗੇ।
ਪਹੁੰਚਾਂਗੇ ਬਈ।
ਹਾਂ
ਹਾਂ, ਅਸੀਂ ਨਹੀਂ ਕਿਹਾ, ਅਸੀਂ ਨਹੀਂ ਕੋਈ ਸਰਕਾਰਾਂ ਇੱਥੇ ਦਿੱਲੀ ਚੋਂ ਵੀ ਹਾਰ, ਚੰਡੀਗੜ੍ਹ ਚੋਂ ਵੀ ਹਾਰ ਗਏ ਇਹ, ਇਹਨਾਂ ਨੂੰ ਐਤਕੀ ਵੋਟ ਨਹੀਂ ਪਾਉਂਦੇ ਬਾਈ, ਇਹਨਾਂ ਨੇ ਤੰਗ ਕਰ ਰੱਖੇ ਨੇ।
ਹਾਂ, ਬੋਲ ਨਹੀਂ ਪਾਉਂਦੇ ਬਾਈ, ਬਿਲਕੁਲ ਸੋ।
ਅਸੀਂ ਕਿਉਂ ਪਾਵਾਂਗੇ ਬਾਈ?
ਹਾਂ
ਜਿਹੜਾ ਸੱਚਾ ਬੰਦਾ ਉਸੇ ਨੂੰ ਚੱਕ ਕੇ ਅੰਦਰ ਮਾਰਦੇ ਨੇ।
ਹੂੰ
ਪਹਿਲਾਂ ਤਾਂ ਅੰਮ੍ਰਿਤਪਾਲ ਲਾ ਲਾ ਬਾਈ,
ਹਾਂ
ਹਾਂ, ਉਹ ਚੱਕ ਕੇ ਮਾਰਿਆ।
ਅੰਮ੍ਰਿਤਪਾਲ ਦੇ NS ਲਾਇਆ, ਉਹ ਠੋਕਿਆ ਅੰਦਰ।
ਹਾਂ
ਕੌਣ ਆ? ਜਿਹੜਾ ਸੱਚਾ ਬੰਦਾ ਹੁੰਦਾ ਉਹ ਤੇ ਲਾ ਕੇ NSS ਵਾਲੇ ਅੰਦਰ ਮਾਰਦੇ ਨੇ ਬਾਈ।
ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਕਿ ਨੌਜਵਾਨਾਂ ਦਾ ਇਹ ਮਨਾਂ ਦਾ ਰੋਸ ਆ ਗਿਆ ਤੇ ਨੌਜਵਾਨ ਦੇਖ ਸਕਦੇ ਹੋ ਜਿਹੜੇ ਆਏ ਹੋਏ ਨੇਗੇ।
ਸੱਚੇ ਬੰਦੇ ਲਈ ਉਹ ਕਰਦੇ ਨੇ।
ਤੇ ਇੱਥੇ ਬਿਲਕੁਲ ਸੰਗਰੂਰ ਜਿਹੜਾ ਸ਼ਹਿਰ ਹੈਗਾ, ਜਿਹਨੂੰ ਸੀਐਮ ਭਗਵੰਤ ਮਾਨ ਦਾ ਸ਼ਹਿਰ ਕਿਹਾ ਜਾਂਦਾ ਸੀਗਾ, ਉਹ ਬਿਲਕੁਲ ਇੱਥੇ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ ਹੈਗਾ। ਤੇ ਜਿਹੜੇ ਨੌਜਵਾਨ ਨੇ ਜਿਹੜੇ ਇੱਥੇ ਭਾਨੇ ਸਿੱਧੂ ਦੇ ਹੱਕ ਦੇ ਲਈ ਜਾਂ ਫਿਰ ਸ਼ਾਂਤਮਈ ਪ੍ਰੋਟੈਸਟ ਕਰਨ ਆਏ ਸੀ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਰਿਹਾ, ਅਰੈਸਟਾਂ ਤੇ ਅਰੈਸਟਾਂ ਪਾਈਆਂ ਜਾ ਰਹੀਆਂ ਨੇਗੀਆਂ।